ਇਹ ਘਟਨਾ ਹੈਲੀਕਾਪਟਰ ਦੇ ਵਿੱਚ ਜਨਰਲ vipin_rawat ਜੀ ਅਤੇ ਹੋਰ ਦੇਸ਼ ਦੇ ਮਹਾਨ ਸਪੂਤ ਹੈਲੀਕਾਪਟਰ ਦੀ ਕ੍ਰੈਸ਼ ਹੋ ਕੇ ਅਕਾਲ ਚਲਾਣਾ ਕਰ ਗਏ ਨੇ। ਇਹਦਾ ਘਾਟਾ ਭਾਰਤ ਨੂੰ ਨਹੀਂ ਪੂਰਾ ਹੋ ਸਕਦਾ। ਸੋ ਇਹ ਮਹਾਨ ਸਪੂਤ ਇੱਕ ਬਹੁਤ ਵੱਡਾ ਘਾਟਾ ਇੰਡੀਆ ਨੂੰ ਪਿਆ ਹੈ। ਪਰਮਾਤਮਾ ਅਕਾਲ ਪੁਰਖ ਉਹਨਾਂ ਸਾਰਿਆਂ ਨੂੰ ਆਪਣੇ ਚਰਨਾਂ ਨਿਵਾਸ ਬਖਸ਼ੇ ਔਰ ਭਾਰਤ ਦੇ ਵਿੱਚ ਸ਼ਾਂਤੀ, ਇਕੱਤਰਤਾ ਔਰ ਸਾਰੇ ਮਿਲ ਜੁਲ ਕੇ ਰਹਿਣ ਤੇ ਏਕਤਾ ਬਣੀ ਰਹੇ ਸਾਰੇ ਭਾਰਤ ਵਿੱਚ। ਸੋ ਅਸੀਂ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਇਹਨਾਂ ਦੇ ਇਸ ਸ਼ੋਕ ਸੰਦੇਸ਼ ਦੇ ਵਿੱਚ ਸ਼ਾਮਲ ਹੋਏ ਹਾਂ ਔਰ ਅਸੀਂ ਕਾਮਨਾ ਕਰਦੇ ਹਾਂ ਕਿ ਸਾਰਾ ਦੇਸ਼ ਇੱਕ ਹੋ ਕੇ ਰਹੇ ਔਰ ਸ਼ਾਂਤੀ ਬਣੀ ਰਹੇ। ਧੰਨਵਾਦ।
ਸਾਡੇ ਵਿੱਚ ਅੱਜ ਜਿਹੜੇ ਸਾਡੇ ਬਹੁਤ ਹੀ ਮਹਾਨ ਨਾਇਕ vipin_rawat ਜੀ ਨਹੀਂ ਰਹੇ, ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦੇ ਨਾਲ 8 ਸਾਡੇ ਬੰਦੇ ਹੋਰ ਵੀ ਸ਼ਹੀਦ ਹੋਏ। ਸਾਡੇ ਦੇਸ਼ ਵਾਸਤੇ ਇੱਕ ਮਾਣ ਦੀ ਗੱਲ ਆ, ਪਰ ਸਾਨੂੰ ਬਹੁਤ ਦੁੱਖ ਦੀ ਇਸ ਗੱਲ ਦੀ ਆ ਕਿਉਂਕਿ ਇਹੋ ਜਿਹੇ ਬੰਦੇ ਸਾਨੂੰ ਰੋਜ਼-ਰੋਜ਼ ਨਹੀਂ ਮਿਲਦੇ ਤੇ ਦੇਸ਼ ਵਾਸਤੇ ਬਹੁਤ ਕੁਰਬਾਨੀਆਂ ਕਰਨ ਵਾਲੇ ਬੰਦੇ ਸੀਗੇ ਇਹ। ਤਾਂ ਉਹਨਾਂ ਨੇ ਆਪਣਾ ਸੀ ਜਿਹੜਾ ਬਲੀਦਾਨ ਦੇਸ਼ ਵਾਸਤੇ ਹੀ ਵਾਰਿਆ ਤੇ ਅਸੀਂ ਉਹਨਾਂ ਦੀ ਅੱਜ ਸ਼ਰਧਾ ਦੇ ਵਾਸਤੇ ਇਕੱਠੇ ਹੋਏ ਹਾਂ। ਤਾਂ ਅਸੀਂ ਸਾਰੀਆਂ ਸੰਸਥਾਵਾਂ ਉਹਨਾਂ ਨੂੰ ਮਿਲ ਕੇ ਹੀ ਅਰਦਾਸ ਕਰਦੇ ਹਾਂ ਰੱਬ ਅੱਗੇ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਜਿਹੜਾ ਵਾਸਾ ਵਧੀਆ ਉਹ ਹੋਵੇ ਤੇ ਅੱਗੇ ਜਿਹੜਾ ਉਹਨਾਂ ਦੀ ਦਿਨ ਅਸੀਂ ਉਹਨਾਂ ਨੂੰ ਹਮੇਸ਼ਾ ਹੀ ਜਿਹੜਾ ਸਾਡੇ ਦਿਲਾਂ ਦੇ ਵਿੱਚ ਉਹ ਵਸਦੇ।
ਬਹੁਤ ਹੀ ਮੰਦਭਾਗੀ ਦੁਰਘਟਨਾ 'ਚ ਸ਼ਿਕਾਰ ਹੋ ਗਏ। ਅੱਜ ਉਹਨਾਂ ਦੀ ਸ਼ਾਂਤੀ ਲਈ ਅਸੀਂ ਇਕੱਠੇ ਹੋਏ ਹਾਂ। ਅਸੀਂ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਬਖਸ਼ਣ ਅਤੇ ਪੂਰੇ ਦੇਸ਼ ਨੂੰ ਇਕਜੁੱਟ ਹੋਣ ਦੀ ਬਖਸ਼ਣ।